ਲੰਘੇ ਕੁਝ ਦਿਨਾਂ ਤੋਂ ਪੰਥਕ ਏਕਤਾ ਦੀ ਗੱਲ ਸਿਖਰ ਤੇ ਉੱਤੇ ਜਾ ਰਹੀ ਹੈ। ਹਾਲਾਂਕਿ ਪੰਥਕ ਏਕਤਾ ਦੀ ਗੱਲ ਕਦੇ ਖਤਮ ਨਹੀਂ ਹੋਈ, ਕਦੀ ਇਹ ਏਜੰਡਾ ਮੱਧਮ ਨਹੀਂ ਪਿਆ, ਪਰ ਤਾਂ ਵੀ ਲੰਘੇ ਕੁਝ ਦਿਨਾਂ ਤੋਂ ਹਰ ਪਾਸੇ ਇਹੀ ਚਰਚਾ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ। ਇਸ ਦੀ ਸ਼ੁਰੂਆਤ ਹੋਈ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਸਮਾਗਮ ਦੇ ਉੱਤੇ, ਔਰ ਉਸ ਦੌਰਾਨ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਗੱਲ ਆਖੀ, ਮਨਪ੍ਰੀਤ ਇਆਲੀ ਨੇ ਗੱਲ ਆਖੀ, ਬਾਕੀ ਲੀਡਰਾਂ ਨੇ ਗੱਲਾਂ ਆਖੀਆਂ, ਉਸ ਤੋਂ ਬਾਅਦ ਇਹ ਚਰਚਾ ਇੱਕ ਵੱਖਰੇ ਪੱਧਰ ਤੇ ਸ਼ੁਰੂ ਹੋ ਗਈ। ਹੁਣ ਪੰਥਕ ਏਕਤਾ ਕਿਸ ਪੱਧਰ ਦੀ ਹੋਣੀ ਚਾਹੀਦੀ ਹੈ, ਜਿਸ ਉੱਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਔਰ ਬਾਕੀ ਕੁਝ ਲੀਡਰਾਂ ਨੇ ਵੀ ਇਤਰਾਜ਼ ਕੀਤਾ ਜਾਂ ਕਹਿ ਦਈਏ ਕਿ ਆਪਣੀ ਟਿੱਪਣੀ ਕੀਤੀ, ਜਿਸ ਤੋਂ ਬਾਅਦ ਇਹ ਗੱਲ ਕੁਝ ਹੋਰ ਪਾਸੇ ਲੱਗਦੀ ਨਜ਼ਰ ਆਈ ਹੈ। ਪਰ ਤਾਂ ਵੀ ਹੁਣ ਬਾਬਾ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ। ਪੰਥਕ ਏਕਤਾ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਨੂੰ ਇੱਕ ਸੁਨੇਹਾ ਬਾਬਾ ਹਰਨਾਮ ਸਿੰਘ ਖਾਲਸਾ ਦਿੰਦੇ ਨਜ਼ਰ ਆਏ ਨੇ, ਔਰ ਖਾਸ ਤੌਰ ਦੇ ਉੱਤੇ ਉਹ ਵੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲ ਨੂੰ ਭੁਗਤਦੇ ਨਜ਼ਰ ਆ ਰਹੇ ਆ, ਜਾਂ ਕਹਿ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਟਿੱਪਣੀ ਕੀਤੀ ਸੀ ਉਹਦੇ ਅਨੁਕੂਲ ਹੀ ਟਿੱਪਣੀ ਕਰਦੇ ਨਜ਼ਰ ਆ ਰਹੇ ਆ। ਇੱਥੇ ਜਾਣ ਲੈਣਾ ਜ਼ਰੂਰੀ ਹੈ ਕਿ ਪੰਥਕ ਏਕਤਾ ਹੋਣੀ ਜ਼ਰੂਰੀ ਹੈ। ਪੰਥਕ ਏਕਤਾ ਅੱਜ ਦੀ ਸਿਆਸਤ ਵਿੱਚ ਪੰਜਾਬ ਦੀ ਭਲਾਈ ਵਾਸਤੇ ਹੋਣੀ ਜ਼ਰੂਰੀ ਹੈ, ਪੰਥ ਦੀ ਭਲਾਈ ਵਾਸਤੇ ਹੋਣੀ ਜ਼ਰੂਰੀ ਹੈ। ਪਰ ਪੰਥਕ ਏਕਤਾ ਕਿਸ ਆਧਾਰ ਤੇ ਹੋਵੇ, ਪੰਥਕ ਏਕਤਾ ਕਿਸ ਮਜਮੂਨ ਤੇ ਹੋਵੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਇੱਕ ਧੜਾ ਉਹ ਹੈ ਜੋ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਪੰਥਕ ਏਕਤਾ ਚਾਹ ਰਿਹਾ, ਇੱਕ ਧੜਾ ਉਹ ਹੈ ਜੋ ਪੰਥ ਦੀ ਅਗਵਾਈ ਹੇਠ ਹੇਠ ਪੰਥਕ ਏਕਤਾ ਚਾਹ ਰਿਹਾ। ਇਹਨਾਂ ਦੋਵਾਂ ਦੇ ਵਿੱਚੋਂ ਕੀ ਹੋਣਾ ਚਾਹੀਦਾ, ਇਹਦੀ ਕਲੀਅਰੈਂਸ ਬਹੁਤ ਜ਼ਰੂਰੀ ਹੈ। ਪਰ ਇਹਦੇ ਦਰਮਿਆਨ ਬਾਬਾ ਹਰਨਾਮ ਸਿੰਘ ਖਾਲਸਾ ਦਾ ਵੱਡਾ ਬਿਆਨ, ਪੰਜ ਮੈਂਬਰੀ ਕਮੇਟੀ ਦੇ ਮੁਤਲਕ ਗੱਲ ਹੋਈ, ਕੀ ਬੋਲੇ ਬਾਬਾ ਹਰਨਾਮ ਸਿੰਘ ਖਾਲਸਾ, ਆਓ ਸੁਣਦੇ ਹਾਂ।
ਮੈਂ ਦੋ ਹਜ਼ਾਰ ਸਤਾਈ ਦੇ ਆਉਣ ਤੱਕ ਇਸ ਬਾਰੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਕੀ ਪਲਾਨ ਬਣਾਉਣਾ, ਕੀ ਰੂਪ ਰੇਖਾ ਲਿਖਣੀ ਹੈ। ਮੈਂ ਇਹ ਚਾਹੁੰਦਾ, ਅਸੀਂ ਇਹ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਕਿ ਰਾਜ ਪ੍ਰਬੰਧ ਜਿਹੜਾ ਬੜਾ ਮਜ਼ਬੂਤ ਹੋਣਾ ਚਾਹੀਦਾ ਔਰ ਇਹ ਰਾਜ ਪ੍ਰਬੰਧ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ, ਇਹ ਕਿਸੇ ਇੱਕ ਨੂੰ ਨਹੀਂ, ਸਮੁੱਚੇ ਭਾਈਚਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਵਸਦੇ ਆ, ਸਾਰਿਆਂ ਦਾ ਮਾਣ ਸਨਮਾਨ ਔਰ ਪੰਜਾਬ ਦੇ ਵਿੱਚ ਸ਼ਾਂਤੀ ਰਹਿਣੀ ਚਾਹੀਦੀ ਹੈ। ਅਸੀਂ ਸ਼ਾਂਤੀ ਦੇ ਪੂਰਨ ਰੂਪ ਦੇ ਵਿੱਚ ਹਾਮੀ ਹਾਂ, ਹਮੇਸ਼ਾ ਇਹਦੇ ਲਈ ਯਤਨਸ਼ੀਲ ਰਹੇ ਹਾਂ। ਇਸ ਲਈ ਅਸੀਂ ਇਹ ਸੋਚਦੇ ਹਾਂ ਕਿ ਜਿਹੜੀ ਪਾਰਟੀ ਪੰਜਾਬ ਨੂੰ ਸੁਖਾ ਸੁਖਾਵਾਂ ਮਾਹੌਲ ਦੇ ਸਕਦੀ ਹੈ ਆਉਣ ਵਾਲੇ ਸਮੇਂ 'ਚ, ਪੰਜਾਬ ਦੇ ਭਵਿੱਖ ਨੂੰ ਰੌਸ਼ਨ ਕਰ ਸਕਦੀ ਹੈ, ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੀ ਹੈ, ਉਸ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਕਰਕੇ ਤੁਹਾਨੂੰ ਉਹਦਾ ਵੀ ਜ਼ਰੂਰ ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਤੁਹਾਡੇ ਅੱਗੇ ਰੂਪ ਰੇਖਾ ਉਲੀਕ ਕੇ ਜਾਂ ਜੋ ਵੀ ਮ- ਮਸ਼ਵਰਾ ਹੋਏਗਾ ਉਹ ਤੁਹਾਨੂੰ।